ਇਸ ਪੋਸਟ ਦੇ ਵਿੱਚ ਉਹਨਾਂ ਨੇ ਮਿਹਣਾ ਮਾਰਿਆ ਕਿ ਅਸੀਂ ਗਰੀਬਾਂ ਨੂੰ, ਮਜ਼ਦੂਰਾਂ ਨੂੰ ਰਾਸ਼ਨ ਆ ਜਿਹੜੇ ਫ੍ਰੀ ਵੰਡੇ ਆ ਔਰ ਉਹ ਝੋਨੇ ਦੀ ਲਵਾਈ ਸਾਡੇ ਕੋਲੋਂ ਜ਼ਿਆਦਾ ਮੰਗ ਰਹੇ ਨੇ। ਉਹ ਬਾਬੇ ਜੱਗੀ ਹੋਰਾਂ ਨੇ ਦਿੱਲੀ ਵਿੱਚ ਆਪਣਾ ਸਿਰ ਪੜਾਇਆ ਜਾ ਕੇ ਕਿਸਾਨ ਮੋਰਚੇ ਵਿੱਚ, ਔਰ ਉਹਦੇ ਵਰਗੇ ਪਤਾ ਨਹੀਂ ਕਿੰਨੇ ਰੰਗਰੇਟਿਆਂ ਨੇ। ਕਦੀ ਬਾਬੇ ਜੱਗੀ ਦੇ ਮੂੰਹੋਂ ਤੁਸੀਂ ਮਿਹਣਾ ਸੁਣਿਆ ਕਦੀ ਅੱਜ ਤੱਕ ਵੀ ਮੈਂ ਕਿਸਾਨਾਂ ਲਈ ਸਿਰ ਪੜਾਇਆ ਆਪਣਾ? ਉਹਦੇ ਉਹਦਾ ਤਾਂ ਖੇਤੀਬਾੜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਬੇਜ਼ਮੀਨਾ ਵਿਚਾਰਾ। ਕਿੱਦਣ ਕਿਸੇ ਮਜ਼ਦੂਰ ਨੇ ਤੁਹਾਡੇ ਪੈਰ ਫੜੇ ਸੀ ਆ ਕੇ ਵੀ ਸਾਨੂੰ ਫ੍ਰੀ ਰਾਸ਼ਨ ਵੰਡੋ? ਠੀਕ ਆ ਨਾ? ਜੇ ਤੁਸੀਂ ਰਾਸ਼ਨ ਵੰਡਿਆ ਵਾ ਤੇ ਤੁਸੀਂ ਹੁਣ ਉਹਦਾ ਫੇਸਬੁੱਕ ਤੇ ਆ ਕੇ ਤੁਸੀਂ ਮਿਹਣਾ ਮਾਰਨੇ, ਪਤਾ ਨਹੀਂ ਤੁਸੀਂ ਨਿੱਜੀ ਤੌਰ ਤੇ ਵੰਡਿਆ ਵੀ ਹੈ ਕਿ ਨਹੀਂ ਵੰਡਿਆ। ਫਿਰ ਤੁਸੀਂ ਦਿਹਾੜੀ ਦੇਣ ਲੱਗਿਆ ਕਿਸੇ ਕਿਸੇ ਨੂੰ ਜਾਤ ਕਿਉਂ ਪੁੱਛਦੇ ਹੋ ਉਹਦੀ ਵੀ ਤੂੰ ਮਜ਼ਦੂਰ ਆ ਜਾਂ ਕਿਸਾਨ ਆ? ਪਹਿਲਾਂ ਪਿੰਡੋਂ ਪਤਾ ਤੇ ਕਰ ਲਓ ਜਾ ਕੇ, ਕੀ ਪਤਾ ਉਹ ਕੋਈ ਗਰੀਬ ਜ਼ਿਮੀਂਦਾਰ ਹੀ ਹੋਵੇ ਜਿਹੜਾ ਤੁਹਾਡੇ ਤੋਂ ਇੰਨੀ ਰ- ਦਿਹਾੜੀ ਮੰਗ ਰਿਹਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ ਆ ਸਾਥੀਓ ਅੱਜ ਸਵੇਰੇ ਸਵੇਰੇ PP ਸੁਖਵਿੰਦਰ ਹੋਰਾਂ ਨੇ ਇੱਕ ਪੋਸਟ ਕੀਤੀ ਫੇਸਬੁੱਕ ਤੇ, ਤੁਸੀਂ ਉਹਨਾਂ ਦੇ ਪੇਜ ਤੋਂ ਜਾ ਕੇ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਮੋਟਾ-ਮੋਟਾ ਵੈਸੇ ਦੱਸ ਦਿੰਦਾ ਕਿ ਗੱਲ ਕੀ ਆ। ਇਸ ਪੋਸਟ ਦੇ ਵਿੱਚ ਉਹਨਾਂ ਨੇ ਮਿਹਣਾ ਮਾਰਿਆ ਕਿ ਅਸੀਂ ਗਰੀਬਾਂ ਨੂੰ, ਮਜ਼ਦੂਰਾਂ ਨੂੰ ਰਾਸ਼ਨ ਆ ਜਿਹੜੇ ਫ੍ਰੀ ਵੰਡੇ ਆ ਔਰ ਉਹ ਝੋਨੇ ਦੀ ਲਵਾਈ ਸਾਡੇ ਕੋਲੋਂ ਜ਼ਿਆਦਾ ਮੰਗ ਰਹੇ ਨੇ। ਸੋ PP ਸੁਖਵਿੰਦਰ ਸਾਹਿਬ, ਪਹਿ- ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਕਿੱਦਣ ਕਿਸੇ ਮਜ਼ਦੂਰ ਨੇ ਤੁਹਾਡੇ ਪੈਰ ਫੜੇ ਸੀ ਆ ਕੇ ਵੀ ਸਾਨੂੰ ਫ੍ਰੀ ਰਾਸ਼ਨ ਵੰਡੋ? ਠੀਕ ਆ ਨਾ? ਜੇ ਤੁਸੀਂ ਰਾਸ਼ਨ ਵੰਡਿਆ ਵਾ ਤੇ ਤੁਸੀਂ ਹੁਣ ਉਹਦਾ ਫੇਸਬੁੱਕ ਤੇ ਆ ਕੇ ਤੁਸੀਂ ਮਿਹਣਾ ਮਾਰਨੇ, ਪਤਾ ਨਹੀਂ ਤੁਸੀਂ ਨਿੱਜੀ ਤੌਰ ਤੇ ਵੰਡਿਆ ਵੀ ਹੈ ਕਿ ਨਹੀਂ ਵੰਡਿਆ। ਔਰ ਦੂਜੀ ਗੱਲ ਇਹ ਹੈ ਕਿ ਤੁਸੀਂ ਆਪਣੀ ਪੋਸਟ ਦੇ ਵਿੱਚ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਰਾਸ਼ਨ ਵੰਡਣ ਲੱਗਿਆਂ ਕਿਸੇ ਨੂੰ ਪੁੱਛਿਆ ਨਹੀਂ ਕਿ ਤੂੰ ਕਿਸਾਨ ਆ ਕਿ ਮਜ਼ਦੂਰ ਆ, ਅਸੀਂ ਸਾਰਿਆਂ ਦੀ ਹੈਲਪ ਕੀਤੀ ਆ। ਤੇ ਮੈਂ ਤੁਹਾਨੂੰ ਇੱਥੇ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਰਾਸ਼ਨ ਵੰਡਣ ਲੱਗਿਆ ਨਹੀਂ ਕਿਸੇ ਨੂੰ ਜਾਤ ਪੁੱਛੀ ਉਹਦੀ, ਤੇ ਫਿਰ ਤੁਸੀਂ ਦਿਹਾੜੀ ਦੇਣ ਲੱਗਿਆ ਕਿਸੇ ਕਿਸੇ ਨੂੰ ਜਾਤ ਕਿਉਂ ਪੁੱਛਦੇ ਹੋ ਉਹਦੀ ਕਿ ਤੂੰ ਮਜ਼ਦੂਰ ਆ ਜਾਂ ਕਿਸਾਨ ਆ? ਪਹਿਲਾਂ ਪਿੰਡੋਂ ਪਤਾ ਤੇ ਕਰ ਲਓ ਜਾ ਕੇ, ਕੀ ਪਤਾ ਉਹ ਕੋਈ ਗਰੀਬ ਜ਼ਿਮੀਂਦਾਰ ਹੀ ਹੋਵੇ ਜਿਹੜਾ ਤੁਹਾਡੇ ਤੋਂ ਇੰਨੀ ਰ- ਦਿਹਾੜੀ ਮੰਗ ਰਿਹਾ, ਕਿਉਂਕਿ ਸਾਰੇ ਜੱਟ ਜ਼ਿਮੀਂਦਾਰ ਜਿਹੜੇ ਉਹ ਪੈਲੀ ਬੰਨੇ ਵਾਲੇ ਤੇ ਹੈ ਨਹੀਂ ਆ, ਔਰ ਸਾਰੇ ਜੱਟ ਜ਼ਿਮੀਂਦਾਰਾਂ ਨੂੰ ਬਾਹਰੋਂ ਫੰਡ ਵੀ ਨਹੀਂ ਆ ਰਿਹਾ। ਬਹੁਤ ਸਾਰੇ ਬੰਦੇ ਇੱਥੇ ਦਿਹਾੜੀਆਂ ਕਰ ਰਹੇ ਨੇ। ਸੋ ਪਹਿਲਾਂ ਪਤਾ ਤੇ ਕਰ ਲਓ ਕਿ ਉਹ ਕਿਹੜੀ ਜਾਤ ਦੇ ਬੰਦੇ ਆ ਜਿਨ੍ਹਾਂ ਨੇ ਤੁਹਾਡੇ ਕੋਲੋਂ ਜਿਹੜੀ ਝੋਨੇ ਦੀ ਲਵਾਈ ਆ ਜ਼ਿਆਦਾ ਮੰਗੀ ਆ। ਔਰ ਸਿਆਣੇ ਕਹਿੰਦੇ ਨੇ ਕਿ ਦਾਨ ਇਦਾਂ ਕਰੋ ਕਿ ਸੱਜਾ ਹੱਥ ਦਾਨ ਕਰ ਰਿਹਾ ਤੇ ਖੱਬੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਔਰ ਸ਼ਾਬਾਸ਼ ਆ ਤੁਹਾਡੇ ਵੀ ਤੁਸੀਂ ਫੇਸਬੁੱਕ ਤੇ ਆ ਕੇ ਜਿਹੜੇ ਆ ਉਹ ਮਿਹਣੇ ਮਾਰ ਰਹੇ, ਜੇ ਤੁਸੀਂ ਕਿਸੇ ਨੂੰ ਦੋ ਛਿੱਲੜਾਂ ਦਿੱਤੀਆਂ ਵੀ ਹੋਣਗੀਆਂ। ਔਰ ਜੇ ਅਸੀਂ ਵਾਰਸ ਦੱਸਦੇ ਹਾਂ ਆਪਣੇ ਆਪ ਨੂੰ ਭਾਈ ਕਨ੍ਹਈਆ ਜੀ ਦੇ, ਔਰ ਭਾਈ ਕਨ੍ਹਈਆ ਜੀ ਜਿਨ੍ਹਾਂ ਨੇ ਦੁਸ਼ਮਣਾਂ ਦੇ ਮੂੰਹ ਵਿੱਚ ਵੀ ਪਾਣੀ ਪਾਇਆ ਸੀ, ਔਰ ਜੇ ਤੁਸੀਂ ਕਿਸੇ ਗਰੀਬ ਦੀ ਹੈਲਪ ਵੀ ਕਰਤੀ ਤੇ ਤੁਸੀਂ ਹੁਣ ਮਿਹਣੇ ਦੇਣੇ ਸ਼ੁਰੂ ਕਰਤੇ ਕਿ ਅਸੀਂ ਹੈਲਪ ਕਰਦੇ ਗਰੀਬਾਂ ਦੀ। ਸੋ ਜੇ ਦਾਨ ਦੇ ਕੇ ਕਿਸੇ ਨੂੰ ਮਿਹਣਾ ਹੀ ਦੇਣਾ ਤੇ ਮੈਨੂੰ ਲੱਗਦਾ ਕਿ ਇਹ ਤੋਂ ਘਟੀਆ, ਇਹ ਤੋਂ ਨੀਚ ਤੇ ਇਹ ਤੋਂ ਹੋਸ਼ੇਪਨ ਵਾਲੀ ਗੱਲ ਕੋਈ ਹੋਰ ਨਹੀਂ ਹੋ ਸਕਦੀ।
ਔਰ PP ਸੁਖਵਿੰਦਰ ਸਾਹਿਬ, ਬਾਬੇ ਜੱਗੀ ਹੋਰਾਂ ਨੇ ਦਿੱਲੀ ਵਿੱਚ ਆਪਣਾ ਸਿਰ ਪੜਾਇਆ ਜਾ ਕੇ ਕਿਸਾਨ ਮੋਰਚੇ ਵਿੱਚ, ਔਰ ਉਹਦੇ ਵਰਗੇ ਪਤਾ ਨਹੀਂ ਕਿੰਨੇ ਰੰਗਰੇਟਿਆਂ ਨੇ। ਕਦੀ ਬਾਬੇ ਜੱਗੀ ਦੇ ਮੂੰਹੋਂ ਤੁਸੀਂ ਮਿਹਣਾ ਸੁਣਿਆ ਕਦੀ ਅੱਜ ਤੱਕ ਵੀ ਮੈਂ ਕਿਸਾਨਾਂ ਲਈ ਸਿਰ ਪੜਾਇਆ ਆਪਣਾ? ਉਹਦੇ ਉਹਦਾ ਤਾਂ ਖੇਤੀਬਾੜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਬੇਜ਼ਮੀਨਾ ਵਿਚਾਰਾ। ਔਰ ਜਿਹੜੇ ਕਿਸਾਨ ਵੀਰ ਸੱਚਮੁੱਚ ਹੀ ਜਿਹੜੇ ਦਿਲੋਂ ਮਦਦ ਕਰਦੇ ਨੇ, ਉਹਨਾਂ ਨੂੰ ਸਲਾਮ ਆ ਬਈ, ਔਰ ਲਾਹਨਤਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਮਿਹਣੇ ਦਿੰਦੇ ਨੇ ਬਾਅਦ ਵਿੱਚ। ਔਰ ਸੱਚੀ ਗੱਲ ਤੇ ਇਹ ਆ ਕਿ ਮਜ਼ਦੂਰਾਂ ਨੂੰ ਤੁਸੀਂ ਚਾਹੁੰਦੇ ਨਹੀਂ ਕਦੀ ਉਹ ਤੁਹਾਡੇ ਬਰਾਬਰ ਆ ਸਕਣ। ਤੁਸੀਂ ਚਾਹੁੰਦੇ ਆ ਕਿ ਉਹ ਸਾਡੇ ਸਾਡੀ ਦਿੱਤੀ ਖੈਰਾਤ ਤੇ ਹੀ ਪਲਦੇ ਰਹਿਣ। ਜੇ ਕਾਣੀ ਵੰਡ ਨਾ ਹੋਈ ਹੁੰਦੀ, ਜੇ ਮਜ਼ਦੂਰਾਂ ਨੂੰ ਸ਼ੁਰੂ ਤੋਂ ਪ੍ਰੋਪਰ ਉਹਨਾਂ ਦਾ ਮਿਹਨਤਾਨਾ ਮਿਲਦਾ, ਤੇ ਅੱਜ ਮਜ਼ਦੂਰਾਂ ਨੂੰ ਤੁਹਾਡੇ ਕਿਲੋ ਆਟੇ ਦੀ ਲੋੜ ਹੀ ਨਹੀਂ ਪੈਣੀ ਸ਼ਾਇਦ। ਉਹਨਾਂ ਦਾ ਜੀਵਨ ਪੱਧਰ ਹੀ ਵਿਚਾਰਿਆਂ ਦਾ, ਕਿਉਂਕਿ ਉਹਨਾਂ ਨੂੰ ਦਿਹਾੜੀ ਨਹੀਂ ਜਦੋਂ ਮਜ਼ਦੂਰ ਨੂੰ ਪ੍ਰੋਪਰ ਮਿਲਦੀ, ਉਹਦਾ ਜੀਵਨ ਜੀਵਨ ਪੱਧਰ ਕਿੱਥੋਂ ਉੱਚਾ ਹੋ ਜਾਊਗਾ? ਸੋ ਮੈਂ ਇੱਥੇ ਮਜ਼ਦੂਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜੇ PP ਸੁਖਵਿੰਦਰ ਵਰਗੇ ਤੁਹਾਡੇ ਕੋਲ ਕਿਲੋ ਆਟਾ ਲੈ ਕੇ ਆਉਂਦੇ ਆ ਤੇ ਮਨਾ ਕਰ ਦਿਓ ਲੈਣ ਤੋਂ, ਬਾਅਦ ਚ ਬਈ ਇਹ ਤੁਹਾਨੂੰ ਮਿਹਣੇ ਦੇਣਗੇ। ਬਹੁਤ ਬਹੁਤ ਧੰਨਵਾਦ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।